ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਆ, ਵਿਦਆਊਟ ਜਾਲੀ। ਜੇਕਰ ਤੁਸੀਂ ਬਿਨਾਂ ਜਾਲੀ ਤੋਂ ਕੋਈ ਆਪਣਾ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਹੈ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਗੈਪ ਲਈਏ, 8 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, 4 ਦੇ ਮਲਟੀਪਲ 3 ਕੁੰਡੇ ਐਕਸਟਰਾ ਲੈ ਲੈਣੇ। ਜਿਵੇਂ ਦੇਖੋ 4 4 4, ਲਾਸਟ ਤੇ 3 ਕੁੰਡੇ ਵਾਧੂ, ਡਿਜ਼ਾਈਨ ਜਿਹੜਾ ਸੈੱਟ ਹੋ ਜਾਂਦਾ। ਠੀਕ ਹੈ, ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਪਹਿਲੀ ਸਿਲਾਈ ਹੈ ਜਿਹੜੀ ਆਪਾਂ ਇਸ ਤਰ੍ਹਾਂ ਬਣਾਉਣੀ ਆ। ਇਹ ਆਪਾਂ ਦੋ ਫਾਊਂਡੇਸ਼ਨ ਰੋ ਕਹਿ ਲਓ, ਇੱਕ ਸਿੱਧੇ ਪਾਸੇ ਤੋਂ ਬਣਾਉਣੀ, ਇੱਕ ਉਲਟੇ ਪਾਸੇ ਤੋਂ। ਉਸ ਤੋਂ ਬਾਅਦ ਜਿਹੜੀਆਂ ਡਿਜ਼ਾਈਨ ਦੀਆਂ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਇਹ ਬਾਰਡਰ ਬਣਾਉਣ ਤੋਂ ਬਾਅਦ ਸਿਰਫ ਇੱਕ ਵਾਰ ਬਣਾਉਣੀ ਹੈ। ਠੀਕ ਹੈ, ਇੱਕ ਕੁੰਡਾ ਉਤਾਰਿਆ, ਇੱਕ ਉਲਟਾ, ਤਿੰਨ ਸਿੱਧੇ, 1 2 3, ਇੱਕ ਉਲਟਾ, ਤਿੰਨ ਸਿੱਧੇ, ਕਿਉਂਕਿ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਹੈ। ਇਹ ਆਪਣੇ ਡਿਜ਼ਾਈਨ ਦੀ ਸਿਲਾਈ ਨਹੀਂ, ਇਹ ਆਪਾਂ ਜਿਹੜਾ ਬਾਰਡਰ ਬਣਾਉਣ ਤੋਂ ਬਾਅਦ ਦੋ ਸਲਾਈਆਂ ਇੱਕ ਵਾਰੀ ਬਣਾਵਾਂਗੇ, ਇੱਕ ਉਲਟੇ ਪਾਸੇ ਤੋਂ, ਇੱਕ ਸਿੱਧੇ ਪਾਸੇ ਤੋਂ। ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਲਾਸਟ ਤੇ ਇੱਕ ਉਲਟਾ ਆ ਜਾਊਗਾ। ਠੀਕ ਹੈ, ਇਸ ਤਰ੍ਹਾਂ ਇੱਕ ਉਲਟਾ, ਸਿੱਧੀ ਸਿਲਾਈ ਕੰਨੀ ਵਾਲਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਠੀਕ ਹੈ, ਦੂਸਰੀ ਫਾਊਂਡੇਸ਼ਨ ਰੋ ਰੋਂਗ ਸਾਈਡ ਤੋਂ, ਇੱਕ ਕੁੰਡਾ ਉਤਾਰਿਆ, ਜਿਹੜਾ ਉਧਰ ਕੁੰਡਾ ਉਲਟਾ ਬਣਾਇਆ ਇੱਧਰ ਬਣਾਵਾਂਗੇ ਸਿੱਧਾ, ਤਾਂ ਇੱਧਰ ਆਊਗੀ ਇੱਕ ਸਿੱਧਾ, ਤਿੰਨ ਉਲਟੇ, ਜਿਹੜੇ ਉਧਰ ਤਿੰਨ ਸਿੱਧੇ ਇੱਧਰ ਉਲਟੇ, ਤਾਂ ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ। ਦੂਸਰੀ ਫਾਊਂਡੇਸ਼ਨ ਰੋ ਰੋਂਗ ਸਾਈਡ ਤੋਂ ਇਸ ਤਰ੍ਹਾਂ ਬਣਾ ਲੈਣੀ ਆ ਆਪਾਂ।
ਲਾਸਟ ਤੇ ਇੱਕ ਸਿੱਧਾ, ਉਲਟੇ ਪਾਸੇ ਦੀ ਸਿਲਾਈ ਹੈ ਤੇ ਇੱਕ ਆਪਾਂ ਉਲਟਾ ਬਣਾ ਲੈਣਾ, ਠੀਕ ਹੈ। ਇਸ ਤਰ੍ਹਾਂ ਦੇਖੋ, ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਊਗੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ। ਉਸ ਤੋਂ ਬਾਅਦ ਆਪਣਾ ਚਾਰ ਚਾਰ ਕੁੰਡਿਆਂ ਵਾਲਾ ਜਿਹੜਾ ਡਿਜ਼ਾਈਨ ਆ ਸ਼ੁਰੂ ਹੋਊਗਾ। ਥ੍ਰੈਡ ਕਰਾਂਗੇ ਹੁਣ ਆਪਾਂ ਅੱਗੇ ਇਸ ਤਰ੍ਹਾਂ, ਜਿਹੜਾ ਕੁੰਡਾ ਉਲਟਾ ਉਹਨੂੰ ਆਪਾਂ ਉਲਟਾ ਹੀ ਬਣਾਵਾਂਗੇ ਇਸ ਤਰ੍ਹਾਂ। ਦੇਖੋ, ਥ੍ਰੈਡ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਤਿੰਨ ਸਿੱਧੇ। ਇਹੀ ਚਾਰ ਚਾਰ ਕੁੰਡੇ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ। ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ। ਲਾਸਟ ਤਾਈਂ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਲਾਸਟ ਤੇ ਆ ਗਿਆ ਇੱਕ ਉਲਟਾ, ਕੰਨੀ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ, ਠੀਕ ਹੈ। ਡਿਜ਼ਾਈਨ ਦੀ ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ, ਦੂਸਰੀ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ ਇਸ ਤਰ੍ਹਾਂ। ਜਿਹੜਾ ਕੁੰਡਾ ਉਧਰ ਉਲਟਾ ਬਣਾਇਆ ਇੱਧਰ ਬਣਾਵਾਂਗੇ ਸਿੱਧਾ, ਥ੍ਰੈਡ ਪਿੱਛੇ ਕਰਕੇ। ਹੁਣ ਜਿਹੜੇ ਆਪਣੇ ਇਹ ਤਿੰਨ ਉਲਟੇ ਕੁੰਡੇ ਆ, ਇਹਨਾਂ ਵਿੱਚੋਂ ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਜਿਹੜਾ ਆਪਣਾ ਦੂਸਰਾ ਕੁੰਡਾ ਹੈ, ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਇਸ ਤਰ੍ਹਾਂ, 1, 2 ਉਲਟਾ, ਫਿਰ ਤੀਸਰਾ ਕੁੰਡਾ ਉਲਟਾ, ਠੀਕ ਹੈ। ਇਹੀ ਚਾਰ ਚਾਰ ਕੁੰਡੇ ਆਪਾਂ ਰਿਪੀਟ ਕਰਨੇ ਆ ਉਲਟੀ ਸਿਲਾਈ ਤੇ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਜਿਹੜਾ ਉਧਰ ਉਲਟਾ, ਥ੍ਰੈਡ ਅੱਗੇ, ਜਿਹੜੇ ਤਿੰਨ ਉਲਟੇ ਇਹਨਾਂ ਵਿੱਚੋਂ ਇੱਕ ਉਲਟਾ, ਜਿਹੜਾ ਦੂਸਰਾ ਕੁੰਡਾ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਉਲਟਾ, ਫਿਰ ਇੱਕ ਉਲਟਾ ਇਸ ਤਰ੍ਹਾਂ। ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਉਲਟੇ ਕੁੰਡਿਆਂ ਵਿੱਚੋਂ ਇੱਕ ਉਲਟਾ, ਜਿਹੜਾ ਵਿਚਾਲੜਾ ਕੁੰਡਾ ਇਹਨੂੰ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਬਣਾਉਣਾ, ਫਿਰ ਇਹ ਕੁੰਡਾ ਉਲਟਾ ਤੀਸਰਾ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਵਾਂਗੇ।
ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ, ਦੋ ਵਾਰ ਥ੍ਰੈਡ ਲਪੇਟ ਕੇ ਉਲਟਾ, ਫਿਰ ਇੱਕ ਉਲਟਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ, ਦੋ ਵਾਰ ਥ੍ਰੈਡ ਲਪੇਟ ਕੇ ਇੱਕ ਉਲਟਾ, ਫਿਰ ਇੱਕ ਉਲਟਾ। ਲਾਸਟ ਤੇ ਵੀ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਆਪਣਾ ਡਿਜ਼ਾਈਨ ਆਇਆ, ਇੱਕ ਸਿੱਧਾ, ਕੰਨੀ ਵਾਲਾ ਵਾਧੂ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। ਦੇਖੋ, ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਜਿਹੜੀ ਆਪਣੇ ਡਿਜ਼ਾਈਨ ਦੀ ਤੀਸਰੀ ਸਿਲਾਈ ਹੈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਕੁੰਡਾ ਉਲਟਾ, ਜਿਹੜਾ ਆਪਾਂ ਉਲਟਾ ਬਣਾ ਰਹੇ ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਆਪਣੇ ਦੋ ਕੁੰਡੇ ਇਸ ਤਰ੍ਹਾਂ ਤੇ ਇੱਕ ਇਹ ਵਾਲ ਵਾਲਾ, ਦੋਨੇ ਕੁੰਡੇ ਇਸ ਤਰ੍ਹਾਂ ਕਰ ਲੈਣੇ ਸਿਲਾਈ ਤੇ। ਵਾਪਸ ਫੇਰ ਆਪਾਂ ਇਹ ਸਿਲਾਈ ਤੇ ਕਰ ਲੈਣੇ, ਥ੍ਰੈਡ ਪਿੱਛੇ ਰੱਖਣਾ। ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ, ਦੇਖੋ ਇਸ ਤਰ੍ਹਾਂ, ਠੀਕ ਹੈ। ਥੋੜਾ ਜਿਹਾ ਕੁੰਡਾ ਲੂਜ਼ ਰੱਖਣਾ, ਥ੍ਰੈਡ ਕਰਨਾ ਅੱਗੇ, ਫਿਰ ਇਹ ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ। ਫਿਰ ਇੱਕ ਕੁੰਡਾ ਜਿਹੜਾ ਤੀਸਰਾ ਇਹ ਨਾਲ ਲੈ ਕੇ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਕੁੰਡੇ ਇਸ ਤਰ੍ਹਾਂ ਉਤਾਰ ਦੇਣੇ ਸਿਲਾਈ ਤੋਂ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਆ, ਆਪਣੇ ਕੋਲੇ ਹੁਣ ਚਾਰ ਕੁੰਡੇ ਹੋ ਗਏ, ਦੇਖੋ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਲੂਪ ਜਿਹੜੇ ਇਸ ਤਰ੍ਹਾਂ ਇਹ ਬਣਾਏ ਆ ਦੋ ਕੁੰਡੇ, ਦੇਖੋ ਇਹ ਆਪਾਂ ਨੂੰ ਅਲੱਗ ਦਿਖਾਈ ਦੇ ਰਹੀ ਹੈ। ਇਹਨੂੰ ਆਪਾਂ ਇੱਧਰ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਸਿਲਾਈ ਤੇ ਕਰਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਚਾਰ ਕੁੰਡੇ ਸੀ ਆਪਣੇ, ਹੁਣ ਤਿੰਨ ਕੁੰਡੇ ਰਹਿ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਉਲਟਾ ਇਸ ਤਰ੍ਹਾਂ, ਥ੍ਰੈਡ ਪਿੱਛੇ, ਦੋ ਕੁੰਡੇ ਆਪਾਂ ਖੋਲਾਂਗੇ, ਇੱਕ ਤਾਂ ਇਹ ਕੁੰਡਾ, ਇਹਨੂੰ ਆਪਾਂ ਵਲ ਨਹੀਂ ਸੀ ਪਾਇਆ ਪਰ ਇਹਨੂੰ ਆਪਾਂ ਇੱਧਰ ਸਿਲਾਈ ਤੇ ਲੈ ਆਉਣਾ, ਠੀਕ ਹੈ। ਇੱਕ ਆਪਾਂ ਇਹ ਵਲ ਵਾਲਾ ਕੁੰਡਾ ਫਿਰ ਵਾਪਸ ਇਹ ਸਿਲਾਈ ਤੇ ਕਰ ਲੈਣੀ ਹੈ। ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਇਹ ਕੁੰਡਾ ਬਣਾਉਣਾ, ਠੀਕ ਹੈ। ਥੋੜਾ ਜਿਹਾ ਲੂਜ਼ ਰੱਖਣਾ, ਥ੍ਰੈਡ ਅੱਗੇ ਕਰ ਲੈਣਾ, ਫਿਰ ਇੱਕ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ। ਤਿੰਨ ਕੁੰਡੇ ਹੋ ਗਏ ਆਪਣੇ ਕੋਲੇ।
ਹੁਣ ਆਪਾਂ ਦੋ ਕੁੰਡੇ ਇਹ, ਇੱਕ ਇਹ ਤੀਸਰਾ, ਤਿੰਨਾਂ ਕੁੰਡਿਆਂ ਦਾ ਇੱਕ ਕਰ ਦੇਣਾ ਬੈਕ ਸਾਈਡ ਤੋਂ ਇਸ ਤਰ੍ਹਾਂ। ਤਿੰਨ ਕੁੰਡਿਆਂ ਤੋਂ ਚਾਰ ਕੁੰਡੇ ਹੋ ਗਏ। ਹੁਣ ਜਿਹੜੇ ਆਪਾਂ ਦੋ ਇਹ ਕੁੰਡੇ ਬਣਾਏ, ਇਹ ਵਾਪਸ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣੇ ਇਸ ਤਰ੍ਹਾਂ ਦੇਖੋ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਬੈਕ ਸਾਈਡ ਤੋਂ। ਚਾਰ ਕੁੰਡਿਆਂ ਤੋਂ ਤਿੰਨ ਕੁੰਡੇ ਕਰ ਲਏ ਆਪਾਂ ਇਸ ਤਰ੍ਹਾਂ ਦੇਖੋ। ਡਿਜ਼ਾਈਨ ਵਾਲੇ ਆਪਣੇ ਉਹੀ ਚਾਰ ਕੁੰਡੇ ਜਿਹੜੇ ਆਪਣੇ ਕੋਲ ਵਾਪਸ ਰਹਿ ਗਏ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਫਿਰ ਉਸੇ ਤਰ੍ਹਾਂ ਇੱਕ ਉਲਟਾ, ਥ੍ਰੈਡ ਪਿੱਛੇ, ਦੋ ਕੁੰਡੇ ਆਪਾਂ ਇੱਧਰ ਸਿਲਾਈ ਤੇ ਕਰ ਲੈਣੇ, ਫਿਰ ਵਾਪਸ ਫਿਰ ਇਸੇ ਸਿਲਾਈ ਤੇ ਕਰਨੇ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਇਸ ਤਰ੍ਹਾਂ ਕੁੰਡਾ ਬਣਾਉਣਾ, ਫਿਰ ਥ੍ਰੈਡ ਅੱਗੇ ਕਰਕੇ ਫਿਰ ਆਪਾਂ ਇਹ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਆਪਣੇ ਇਹ, ਇੱਕ ਇਹ ਤੀਸਰਾ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ। ਫਿਰ ਜਿਹੜੇ ਦੋ ਕੁੰਡੇ ਬਣਾਏ ਸੀ ਆਪਾਂ ਇਸ ਤਰ੍ਹਾਂ ਆਪਾਂ ਨੂੰ ਅਲੱਗ ਦਿਖਾਈ ਦੇ ਰਹੇ ਆ, ਇਹ ਦੋ ਕੁੰਡਿਆਂ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣੇ, ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ, ਥ੍ਰੈਡ ਪਿੱਛੇ ਹੀ ਰੱਖਣਾ ਦੇਖੋ ਇਸ ਤਰ੍ਹਾਂ। ਫਿਰ ਦੁਬਾਰਾ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਕਰਾਂਗੇ, ਵਾਪਸ ਫਿਰ ਇੱਧਰ ਸਿਲਾਈ ਤੇ ਕਰਾਂਗੇ, ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਕੁੰਡਾ ਬਣਾਵਾਂਗੇ, ਥ੍ਰੈਡ ਅੱਗੇ ਕਰ ਲਾਂਗੇ, ਫਿਰ ਇੱਕ ਕੁੰਡਾ ਫੇਰ ਦੁਬਾਰਾ ਬਣਾਵਾਂਗੇ ਦੋ ਕੁੰਡਿਆਂ ਦੇ ਪਿੱਛੋਂ ਦੀ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦੇ ਨਾਲ ਤੀਸਰਾ ਕੁੰਡਾ ਲੈ ਕੇ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਬੈਕ ਸਾਈਡ ਤੋਂ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਜਿਹੜੇ ਦੋ ਕੁੰਡੇ ਆਪਾਂ ਬਣਾਏ ਸੀ ਇਸ ਤਰ੍ਹਾਂ, ਇਹਨਾਂ ਨੂੰ ਇੱਧਰ ਆਪਾਂ ਸਿਲਾਈ ਤੇ ਕਰ ਲੈਣਾ ਦੇਖੋ। ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਚਾਰ ਕੁੰਡੇ ਬਣ ਗਏ ਸੀ ਆਪਣੇ ਕੋਲੇ, ਚਾਰਾਂ ਤੋਂ ਤਿੰਨ ਫੇਰ ਰਹਿ ਜਾਂਦੇ ਆ, ਉਹੀ ਚਾਰ ਡਿਜ਼ਾਈਨ ਵਾਲੇ ਕੁੰਡੇ ਹੋ ਗਏ ਆਪਣੇ ਕੋਲੇ। ਥ੍ਰੈਡ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਉਸੇ ਤਰ੍ਹਾਂ ਦੋ ਕੁੰਡੇ ਇਸ ਤਰ੍ਹਾਂ ਵਾਪਸ ਫੇਰ ਉਸੇ ਸਿਲਾਈ ਤੇ ਕਰਕੇ ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਇਹ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਫੇਰ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਇਹ ਨਾਲ ਲਵਾਂਗੇ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ ਆਪਾਂ ਜਿਹੜੇ ਦੋ ਕੁੰਡੇ ਵਾਪਸ ਇੱਧਰ ਸਿਲਾਈ ਤੇ ਲੈ ਕੇ ਆਵਾਂਗੇ, ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਬਹੁਤ ਈਜ਼ੀ ਡਿਜ਼ਾਈਨ ਹੈ, ਬਸ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। 1, 2, ਦੋ ਕੁੰਡੇ ਵਾਪਸ ਫੇਰ ਇੱਧਰ ਸਿਲਾਈ ਤੇ, ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ ਹੈ, ਥ੍ਰੈਡ ਕਰਨਾ ਅੱਗੇ, ਫਿਰ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਕੁੰਡਾ ਬਣਾਉਣਾ, ਫਿਰ ਦੋ ਕੁੰਡੇ ਇਹ, ਤੀਸਰਾ ਇਹ, ਤਿੰਨ ਕੁੰਡਿਆਂ ਦਾ ਇੱਕ ਕਰਤਾ ਇਸ ਤਰ੍ਹਾਂ। ਹੁਣ ਜਿਹੜੇ ਦੋ ਕੁੰਡੇ ਆ ਵਾਪਸ ਆਪਾਂ ਇੱਧਰ ਸਿਲਾਈ ਤੇ ਲੈ ਆਉਣੇ, ਠੀਕ ਹੈ। ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਫਿਰ ਇੱਕ ਕਰ ਦੇਣਾ ਇਸ ਤਰ੍ਹਾਂ। ਲਾਸਟ ਤੇ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਦੇਖੋ, ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ, ਨੋਟ ਬਣ ਜਿਵੇਂ ਨੋਟ ਹੁੰਦੇ ਇਸ ਤਰ੍ਹਾਂ ਬਣ ਜਾਂਦਾ। ਦੇਖੋ, ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰਿਆ, ਵਾਧੂ ਕੁੰਡਾ, ਜਿਹੜਾ ਕੁੰਡਾ ਉਧਰ ਉਲਟਾ ਇੱਧਰ ਸਿੱਧਾ ਬਣੂਗਾ। ਇਹ ਤਿੰਨ ਕੁੰਡੇ ਇੱਧਰ ਉਲਟੇ ਬਣਨਗੇ, ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਤਿੰਨ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਉਲਟੇ, ਇਹ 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 ਕੁੰਡਾ ਸਿੱਧਾ, ਲਾਸਟ ਵਾਲਾ ਉਲਟਾ। ਚਾਰ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਆਪਾਂ ਡਿਜ਼ਾਈਨ ਨੂੰ ਗੈਪ ਦੇਣ ਵਾਸਤੇ ਚਾਰ ਸਲਾਈਆਂ ਵਿੱਚ ਪਲੇਨ ਬਣਾਵਾਂਗੇ। ਇੱਕ ਸਿਲਾਈ ਸਿੱਧੀ, ਇੱਕ ਉਲਟੀ, ਇੱਕ ਸਿੱਧੀ, ਇੱਕ ਉਲਟੀ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਚਾਰ ਸਲਾਈਆਂ ਡਿਜ਼ਾਈਨ ਵਾਲੀਆਂ ਫੇਰ ਰਿਪੀਟ ਕਰਾਂਗੇ।
ਚਾਰ ਸਲਾਈਆਂ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ, ਫਿਰ ਇਹ ਡਿਜ਼ਾਈਨ ਬਣਾਉਣੀ ਹੈ, ਫਿਰ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਦਾ ਅੱਗੇ ਅੱਗੇ ਜਿਹੜਾ ਡਿਜ਼ਾਈਨ ਲੱਗਦਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਚਾਰ ਸਲਾਈਆਂ ਡਿਜ਼ਾਈਨ ਵਾਲੀਆਂ, ਚਾਰ ਗੈਪ ਲਈ, ਚਾਰ ਡਿਜ਼ਾਈਨ ਵਾਲੀਆਂ। ਇਸੇ ਤਰ੍ਹਾਂ ਤੁਸੀਂ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।